ਤਾਂ ਤੁਸੀਂ 18-20 ਲੱਖ ਦੇ ਵਿੱਚ ਇਨਕਲੂਡਿੰਗ GIC ਤੁਸੀਂ ਈਜ਼ੀਲੀ ਕੈਨੇਡਾ ਜਾ ਸਕਦੇ ਹੋ।
ਹੂੰ
ਤਾਂ ਜਾ ਕੇ ਆਪਣਾ ਵਰਕ ਪਰਮਿਟ ਵੀ ਲੈ ਸਕਦੇ ਹੋ ਤੇ ਅੱਗੇ ਫਿਊਚਰ 'ਚ PR ਵੀ ਈਜ਼ੀਲੀ ਮਿਲੇਗੀ। ਸਾਰਾ ਕੁਝ ਵੀਜ਼ਾ ਤੁਹਾਡੇ ਹੱਥ 'ਚ ਹੋਊਗਾ, ਅਸੀਂ ਉਦੋਂ ਪੈਸੇ ਲਵਾਂਗੇ। ਅਸੀਂ ਆਸਟ੍ਰੇਲੀਆ ਦਾ ਵੀ ਪੈਕੇਜ ਡੀਲ ਕਰਦੇ ਹਾਂ, ਸਾਰੇ ਪੈਸੇ ਉਹਦੇ ਵੀ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਂਦੇ ਹਾਂ। 24 ਪਾਸ ਆਊਟ ਬੱਚਾ ਹੋਵੇ, CBSE board, international board ਹੋਵੇ ਬੱਚਾ, ਤੇ 70% ਨੰਬਰ 6 ਈਚ ਬੈਂਡ, ਡਾਇਰੈਕਟ ਲੈਵਲ 1 ਦੀ ਯੂਨੀਵਰਸਿਟੀ ਐਡਮਿਸ਼ਨ ਕਰਾ ਕੇ ਦੇਵਾਂਗੇ।
ਹੂੰ
100% ਆਟੋ ਗ੍ਰਾਂਟ ਵੀਜ਼ੇ ਆ ਰਹੇ ਨੇ। ਸਾਡੇ ਕੋਲ ਆਇਰਲੈਂਡ ਦੀ ਵੀ ਆਪਸ਼ਨ ਹੈਗੀਆਂ ਨੇ।
ਹੂੰ
ਆਇਰਲੈਂਡ ਦਾ ਬਹੁਤ ਵਧੀਆ ਵੀਜ਼ਾ ਆ ਰਿਹਾ, ਉੱਥੇ ਅਰਨਿੰਗ ਵੀ ਬਹੁਤ ਵਧੀਆ, 2.5 ਤੋਂ 3 ਲੱਖ ਰੁਪਇਆ ਐਵਰੀ ਸਟੂਡੈਂਟ ਉੱਥੇ ਕਮਾ ਲੈਂਦਾ ਮਹੀਨੇ ਦਾ।
ਕੰਮ ਹੈਗਾ ਉੱਥੇ?
ਬਿਲਕੁਲ ਕੰਮ ਹੈਗਾ ਜੀ, ਤੁਸੀਂ ਸਰਚ ਕਰ ਸਕਦੇ ਹੋ, ਸਾਡੇ ਤੋਂ ਕੰਟੈਕਟ ਨੰਬਰ ਲੈ ਸਕਦੇ ਹੋ ਬੱਚਿਆਂ ਦੇ।
ਹੂੰ
ਇਕੱਲਾ ਕੈਨੇਡਾ, ਆਸਟ੍ਰੇਲੀਆ ਨੂੰ ਛੱਡ ਕੇ ਤੁਸੀਂ ਇੱਧਰ ਉੱਧਰ UK, Germany, Ireland ਇੱਧਰ ਵੀ ਮੂਵ ਹੋਵੋ, ਤਾਂ ਕਿ ਬੱਚਾ ਇੱਥੋਂ ਪੜ੍ਹਨ ਜਾਂਦਾ, ਪੜ੍ਹਨ ਦੇ ਨਾਲ ਨਾਲ ਉਹ ਕੰਮ ਵੀ, ਫੀਸਾਂ ਵੀ ਕੱਢੂਗਾ ਆਪਣੀਆਂ, ਅਤੇ ਨਾਲ ਅੱਗੇ PR ਦੀਆਂ ਬਹੁਤ ਵਧੀਆ ਆਪਸ਼ਨਸ ਹੈਗੀਆਂ ਨੇ।
ਹੂੰ
ਅਗਰ ਤੁਸੀਂ ਜਰਮਨੀ ਜਾਂਦੇ ਹੋ, ਵਰਕ ਪਰਮਿਟ ਵੀ ਤੁਹਾਨੂੰ ਮਿਲਦਾ ਵਾ। ਤੁਸੀਂ ਅੱਜ ਦੇ ਟਾਈਮ 'ਚ ਅਮਰੀਕਾ ਦਾ ਬਹੁਤ ਵਧੀਆ ਵੀਜ਼ਾ ਆ ਰਿਹਾ।
ਹੂੰ
ਅਮਰੀਕਾ ਅਗਰ ਤੁਸੀਂ ਟੌਪ 100 ਚੋਂ ਯੂਨੀਵਰਸਿਟੀਆਂ ਸਰਚ ਕਰੋ, ਤੁਸੀਂ ਆਪ ਐਡਮਿਸ਼ਨ ਕਰਾਓ, ਕਿਸੇ ਏਜੰਟ ਤੋਂ ਵੀ ਐਡਮਿਸ਼ਨ ਕਰਾਉਂਦੇ ਹੋ, ਇੱਕ ਵਾਰ ਚੈੱਕ ਜ਼ਰੂਰ ਕਰੋ ਕਿ ਤੁਹਾਡੀ ਯੂਨੀਵਰਸਿਟੀ ਦਾ ਐਕਸੈਪਟੈਂਸ ਰੇਟ ਕੀ ਹੈ। US embassy 100% visa ਦੇ ਰਹੀ ਹੈ, ਕੋਈ ਇਸ਼ੂ ਨਹੀਂ ਹੈਗਾ।
ਅੱਜ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਬਾਹਰ ਦਾ ਰੁਖ ਕਰ ਰਹੇ ਆ, ਪਰ ਜਿੱਥੇ ਇੱਕ ਪਾਸੇ ਬਾਹਰ ਜਾ ਵੀ ਰਹੇ ਨੇ ਤੇ ਦੂਜੇ ਪਾਸੇ ਬਹੁਤ ਸਾਰੀ ਕਨਫਿਊਜ਼ਨ ਵੀ ਹੈ ਸਟੂਡੈਂਟਾਂ ਦੇ ਵਿੱਚ ਖਾਸ ਤੌਰ ਤੇ, ਕਿਉਂਕਿ 12ਵੀਂ ਤੋਂ ਬਾਅਦ ਜਦੋਂ ਕੋਈ ਸੋਚਦਾ ਹੈ ਕਿ ਬਾਹਰ ਜਾਣਾ ਹੈ ਤਾਂ ਉਸ ਤੋਂ ਬਾਅਦ ਵੱਖੋ ਵੱਖਰੀਆਂ ਕਨਫਿਊਜ਼ਨਾਂ ਉਸਦੇ ਮਨ ਦੇ ਵਿੱਚ ਆਉਂਦੀਆਂ, ਚਾਹੇ ਵਰਕ ਪਰਮਿਟ ਨੂੰ ਲੈ ਕੇ ਹੋਵੇ, PR ਨੂੰ ਲੈ ਕੇ ਹੋਵੇ, ਜਾਂ ਫਿਰ ਅੱਜ ਕੱਲ੍ਹ ਜਿਵੇਂ ਸਭ ਕੁਝ ਸੋਸ਼ਲ ਮੀਡੀਆ ਦੇ ਵਿੱਚ ਪਤਾ ਲੱਗ ਰਿਹਾ ਕਿ ਕੋਈ ਕਿਤੇ ਕੰਮ ਨਹੀਂ ਬਾਹਰ ਮਿਲ ਰਿਹਾ, ਤਾਂ ਅਜਿਹੀਆਂ ਗੱਲਾਂ ਦੇ ਵਿੱਚ ਜਿਹੜਾ ਸਟੂਡੈਂਟ ਹੁੰਦਾ ਤਾਂ ਉਹ ਕਿਤੇ ਨਾ ਕਿਤੇ ਉਲਝ ਜਾਂਦਾ ਤੇ ਬਾਅਦ ਦੇ ਵਿੱਚ ਫਿਰ ਇਮੀਗ੍ਰੇਸ਼ਨਾਂ ਦੇ ਚੱਕਰ ਲਾਉਂਦਾ ਤੇ ਆਖਰਕਾਰ ਫਿਰ ਇਮੀਗ੍ਰੇਸ਼ਨਾਂ ਤੋਂ ਬਾਅਦ ਜਦੋਂ ਵੀਜ਼ਾ ਲੱਗਦਾ ਤੇ ਫਿਰ ਉਸ ਤੋਂ ਬਾਅਦ ਉਸ ਦਾ ਹੋਰ ਸਟਰਗਲ ਵੀ ਸ਼ੁਰੂ ਹੁੰਦਾ। ਤਾਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਪ੍ਰਾਈਮ ਵੀਜ਼ਾ ਤੋਂ ਪ੍ਰੀਤ ਢੀਂਡਸਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਮੈਂ ਗੱਲ ਕੀਤੀ ਕਿ ਹਰੇਕ ਕੋਈ ਸੋਚਦਾ ਕਿ ਬਾਹਰ ਜਾਣਾ ਹੈ ਜੋ ਪਲੱਸ 2 ਹੋ ਜਾਂਦੀ ਹੈ, ਤਾਂ ਪਹਿਲਾਂ ਤਾਂ ਚਲੋ ਠੀਕ ਹੈ ਜਾਈ ਜਾਂਦੇ ਰਹਿੰਦੇ ਸੀ, ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੁਣ 2-3 ਸਾਲ ਹੋਏ ਨੇ, ਬੜਾ ਕੁਝ ਸੋਸ਼ਲ ਮੀਡੀਆ ਜੋ ਐਕਟਿਵ ਹੋਇਆ, ਲੋਕ ਦੇਖਦੇ ਆ ਕੰਮ ਨਹੀਂ ਹੁੰਦਾ। ਤਾਂ ਜੇ ਆਪਾਂ ਖਾਸ ਤੌਰ ਤੇ ਕੈਨੇਡਾ ਦੀ ਗੱਲ ਕਰੀਏ, ਪੰਜਾਬ 'ਚ ਬਹੁਤ ਜਾਂਦੇ ਆ, ਤਾਂ ਹੁਣ ਜਿਵੇਂ GIC ਵੀ ਉਹਨਾਂ ਨੇ ਜਿਹੜਾ ਡਬਲ ਕਰ ਦਿੱਤਾ ਕੈਨੇਡਾ ਨੇ, ਤੇ ਨਾ ਹੀ ਉੱਥੇ ਜਿਹੜਾ ਕੰਮ ਨੂੰ ਲੈ ਕੇ ਦਿੱਕਤਾਂ ਆ ਰਹੀਆਂ ਨੇ, ਤਾਂ ਫਿਰ ਸਟੂਡੈਂਟ ਜਾਵੇ ਤਾਂ ਜਾਵੇ ਕਿੱਥੇ?
ਹਾਂਜੀ ਹਾਂਜੀ ਹਾਂਜੀ।
ਜਿਹੜੀ ਕੈਨੇਡਾ ਦੀ ਗੱਲ ਕਰੀਏ ਜੇ ਆਪਾਂ, ਕੈਨੇਡਾ ਦੇ ਵਿੱਚ ਮੈਂ ਲਾਸਟ ਆਪਣਾ ਜਿਹੜਾ ਸ਼ੋਅ ਸੀ ਉਹਦੇ ਵਿੱਚ ਵੀ ਕਹਿ ਕੇ ਹਟਿਆ ਕਿ ਜਿਹੜਾ ਕੈਨੇਡਾ ਦੇ ਵਿੱਚ ਕੰਮ ਦੀ ਪ੍ਰੋਬਲਮ ਬਰੈਂਪਟਨ ਦੇ ਵਿੱਚ ਹੈ।
ਹੂੰ
ਅੱਛਾ, GIC ਦੀ ਗੱਲ ਕਰੀਏ ਤਾਂ GIC ਜਿਹੜਾ ਅਗਰ ਤੁਸੀਂ ਮੌਂਟਰੀਅਲ ਅਪਲਾਈ ਕਰਦੇ ਹੋ ਤਾਂ 15,300 ਪੇ ਕਰਕੇ ਤੁਸੀਂ GIC ਜਾ ਸਕਦੇ ਹੋ। ਤਾਂ ਜਿਹੜਾ ਪਿੱਛੇ ਜਦੋਂ ਆਪਾਂ GIC increase ਨਹੀਂ ਹੋਇਆ ਸੀ, ਉਦੋਂ ਵੀ ਬੱਚੇ ਦਾ 17-18 ਲੱਖ ਰੁਪਇਆ ਖਰਚਾ ਆਉਂਦਾ ਸੀਗਾ। ਤਾਂ ਸਾਡੇ ਕੋਲ ਇਹੋ ਜਿਹੇ ਕਾਲਜਸ ਹੈਗੇ ਆ ਜਿਨ੍ਹਾਂ ਦਾ ਵਰਕ ਪਰਮਿਟ ਵੀ ਹੈਗਾ, ਤਾਂ ਤੁਸੀਂ 18-20 ਲੱਖ ਦੇ ਵਿੱਚ ਇਨਕਲੂਡਿੰਗ GIC ਤੁਸੀਂ ਈਜ਼ੀਲੀ ਕੈਨੇਡਾ ਜਾ ਸਕਦੇ ਹੋ।
ਹੂੰ
ਤਾਂ ਜਾ ਕੇ ਆਪਣਾ ਵਰਕ ਪਰਮਿਟ ਵੀ ਲੈ ਸਕਦੇ ਹੋ ਅਤੇ ਅੱਗੇ ਫਿਊਚਰ 'ਚ PR ਵੀ ਈਜ਼ੀਲੀ ਮਿਲੇਗੀ। ਸੈਕਿੰਡ, ਤੁਹਾਨੂੰ ਜਿਹੜੀ ਲੋਕੇਸ਼ਨ ਹੈ ਥੋੜ੍ਹੀ ਹਟ ਕੇ ਵੀ ਹੋ ਜਾਏਗੀ, ਕਿਉਂਕਿ ਮੌਂਟਰੀਅਲ ਦੇ ਵਿੱਚ ਬਹੁਤ ਘੱਟ ਬੱਚੇ ਜਾਂਦੇ ਆ। ਤਾਂ ਮੈਂ ਤਾਂ ਪ੍ਰੈਫਰ ਕਰੂੰਗਾ ਕਿ ਮੌਂਟਰੀਅਲ ਜਾਂ ਤੁਸੀਂ ਅਲਬਰਟਾ ਜਾਂ ਵਿਨੀਪੈਗ ਇਸ ਸਟੇਟ ਵੱਲ ਜਾਓ, ਤਾਂ ਕਿ ਤੁਹਾਡਾ ਜਿਹੜਾ PR 'ਚ ਵੀ ਕੋਈ ਪ੍ਰੋਬਲਮ ਨਾ ਆਵੇ, ਵਰਕ ਪਰਮਿਟ 'ਚ ਵੀ ਪ੍ਰੋਬਲਮ ਨਾ ਆਵੇ।
ਹੂੰ
ਤਾਂ ਕੰਮ ਦੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ, ਤੁਹਾਨੂੰ ਕੰਮ ਦੀ ਪ੍ਰੋਬਲਮ ਕੈਨੇਡਾ 'ਚ ਨਾ ਆਵੇ।
ਹੂੰ
ਤਾਂ ਅਸੀਂ ਕੈਨੇਡਾ ਦੇ ਵਿੱਚ ਪੈਕੇਜ ਵੀ ਕਰਦੇ ਹਾਂ ਜੀ, ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਂਦੇ ਹਾਂ।
ਹੂੰ
ਉਹਦੇ 'ਚ ਅਸੀਂ ਕੋਈ ਐਮਬੈਸੀ ਫੀਸ ਨਹੀਂ ਲੈਂਦੇ, ਕੋਈ ਆਫਰ ਲੈਟਰ ਚਾਰਜਸ ਨਹੀਂ ਹੈ, ਕੋਈ GIC ਦਾ ਪੇ ਨਹੀਂ ਕਰ।
ਹੂੰ
ਅਸੀਂ ਜਦੋਂ ਸਾਰਾ ਕੁਛ ਵੀਜ਼ਾ ਤੁਹਾਡੇ ਹੱਥ 'ਚ ਹੋਊਗਾ, ਅਸੀਂ ਉਦੋਂ ਪੈਸੇ ਲਵਾਂਗੇ। ਅਰਾਊਂਡ 18-20 ਲੱਖ ਰੁਪਏ ਦਾ ਪੈਕੇਜ ਹੈਗਾ ਸਾਡਾ। ਤਾਂ ਤੁਸੀਂ ਆਪਣਾ ਵਰਕ ਪਰਮਿਟ ਵਾਲਾ ਕਾਲਜ ਲੈ ਕੇ ਇੰਡੀਆ ਤੋਂ ਕੈਨੇਡਾ ਜਾ ਸਕਦੇ ਹੋ।
ਹੂੰ।
ਖਰਚਾ ਬਿਲਕੁਲ ਲੱਖ 2 ਲੱਖ ਦਾ ਐਕਸਟਰਾ ਲਾਸਟ ਈਅਰ ਤੋਂ ਪੈਣਾ, ਨਾ ਕਿ ਉਹ 5-10 ਲੱਖ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਅੱਛਾ ਬਾਈ ਜੀ, PR ਦੇ ਲਈ ਜੇ ਕੈਨੇਡਾ ਦੀ ਮੈਂ ਗੱਲ ਕਰਾਂ ਤਾਂ PR ਦੇ ਲਈ ਜਿਹੜਾ ਕੋਈ ਸਟੂਡੈਂਟ ਜੇ ਚੋਇਸ ਕਰਦਾ ਕਾਲਜ ਦੇ ਵਿੱਚੋਂ ਜਾਂ ਸਟੱਡੀ ਦੇ ਵਿੱਚੋਂ, ਕੋਰਸ ਦੇ ਵਿੱਚੋਂ, ਇਹਨਾਂ ਚੀਜ਼ਾਂ ਦਾ ਵੀ ਕੋਈ ਫਰਕ ਪੈਂਦਾ?
ਬਹੁਤ ਫਰਕ ਪੈਂਦਾ ਜੀ। ਆਉਣ ਵਾਲੇ ਟਾਈਮ ਦੇ ਵਿੱਚ ਜਨਵਰੀ ਤੋਂ ਮੈਡੀਕਲ ਦਾ ਜਿਹੜਾ ਹੈਗਾ ਪਰਸਨਲ ਸਪੋਰਟ ਵਰਕਰ ਨੂੰ PR list ਦੇ ਵਿੱਚ ਉਹਨਾਂ ਨੇ ਲੈ ਲਿਆ, ਤਾਂ ਜਿਹੜਾ ਬੱਚਾ ਇੱਕ ਸਾਲ ਸਟੱਡੀ ਕਰਨ ਤੋਂ ਬਾਅਦ ਉੱਥੇ ਸਿੱਧੀ ਡਾਇਰੈਕਟਲੀ PR apply ਕਰ ਸਕਦਾ, ਪਰਸਨਲ ਸਪੋਰਟ, ਬਿਲਕੁਲ ਮੈਡੀਕਲ ਵਾਲਾ ਜੀ।
ਹੂੰ। ਮੈਡੀਕਲ ਵਾਲਾ। ਹੂੰ
ਤੋ ਅੱਜ ਦਾ ਜਿਹੜਾ ਟਾਈਮ ਹੈ, ਕੈਨੇਡਾ ਜਦੋਂ ਚੂਜ਼ ਕਰਨਾ ਨਾ ਆਪਾਂ, ਤਾਂ ਪਹਿਲੇ ਹੀ ਆਪਾਂ ਦੇਖ ਕੇ ਚੂਜ਼ ਕਰੀਏ ਕਿ ਅੱਗੇ ਜਾ ਕੇ ਫਿਊਚਰ 'ਚ ਇਸ ਕੋਰਸ ਦੇ ਜਾਂ ਇਸ ਕੋਰਸ ਦੇ ਨਾਲ ਜਿਹੜਾ ਵਰਕ ਪਰਮਿਟ ਸਾਨੂੰ PSWP ਮਿਲੇਗਾ ਕਿ ਨਹੀਂ ਮਿਲੇਗਾ। ਤਾਂ ਉਹ ਪਹਿਲੇ ਹੀ ਚੂਜ਼ ਕਰਕੇ ਜਾਓ ਇੱਥੋਂ, ਤਾਂ ਕਿ ਜਿਹੜਾ ਨਵਾਂ 29 ਜੁਲਾਈ ਨੂੰ ਇੱਕ ਨਵਾਂ ਅਪਡੇਟ ਆ ਰਿਹਾ, ਤੁਸੀਂ ਉੱਥੇ ਜਾ ਕੇ ਕਾਲਜ ਵੀ ਚੇਂਜ ਨਹੀਂ ਕਰ ਸਕਦੇ।
ਹੂੰ
ਫਿਰ ਜਿਹੜੀ ਸਟੱਡੀ ਤੁਸੀਂ ਲੈ ਲਈ ਇੱਥੋਂ ਇੰਡੀਆ ਤੋਂ, ਉਹੀ ਤੁਹਾਨੂੰ ਪੂਰੀ ਕਰਨੀ ਪਵੇਗੀ, ਜਾਂ ਫਿਰ ਤੁਹਾਨੂੰ ਉੱਥੇ ਜਾ ਕੇ ਵੀਜ਼ਾ ਨਵਾਂ ਅਪਲਾਈ ਕਰਨਾ ਪਵੇਗਾ, ਸਟੂਡੈਂਟ ਵੀਜ਼ਾ ਨਵੇਂ ਕਾਲਜ ਦਾ।
ਹੂੰ। ਇੱਕ ਪਿਛਲੇ ਦਿਨਾਂ ਦੇ ਵਿੱਚ ਬੜੀ ਅਪਡੇਟ ਆਈ ਸੀਗੀ, ਲੋਕਾਂ ਦੇ ਮਨ 'ਚ ਉਹਨੂੰ ਕਨਫਿਊਜ਼ਨ ਵੀ ਹੈ ਲੈ ਕੇ, ਕਿਉਂਕਿ ਪੋਸਟ ਵਰਕ ਵੀਜ਼ਾ ਪਰਮਿਟ ਸੀ ਜਿਹੜਾ, ਉਹਦੇ ਉੱਪਰ ਜਿਹੜਾ ਵਾਰਨਿੰਗ ਲਗਾਈ ਸੀ ਕਿ ਇਸ ਤੋਂ ਬਾਅਦ ਖਾਸ ਤੌਰ 'ਤੇ ਜਿਹੜਾ ਬਾਰਡਰ ਏਰੀਏ ਤੋਂ ਜਾਂਦੇ ਸੀਗੇ ਸਟੂਡੈਂਟ ਕਿ ਇਹ ਵਰਕ ਪਰਮਿਟ ਵਾਲੇ ਨਹੀਂ ਜਾਣਗੇ।
ਬਿਲਕੁਲ, ਜਿਹੜੇ ਸਟੂਡੈਂਟ ਆਪਣਾ post study work permit border ਤੋਂ ਲੈ ਲੈਂਦੇ ਤੇ ਈਜ਼ੀਲੀ ਮਿਲਦਾ ਸੀ, ਬਟ ਹੁਣ ਕੀ ਕੀਤਾ ਉਹਨਾਂ ਨੇ ਕਿ ਔਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ, ਬੰਦ ਨਹੀਂ ਕੀਤਾ ਉਹਨਾਂ ਨੇ।
ਹੂੰ ਹੂੰ ਹੂੰ
ਜਿਹੜੇ ਬੱਚਿਆਂ ਦੀ ਸਟੱਡੀ ਕੰਪਲੀਟ ਹੋ ਗਈ, ਜਿਨ੍ਹਾਂ ਦਾ ਪੋਸਟ ਸਟੱਡੀ ਪਰਮਿਟ ਐਲੀਜੀਬਿਲਟੀ ਹੈਗੀ ਹੈ, ਉਹ ਔਨਲਾਈਨ ਆਪਣਾ ਵੀਜ਼ਾ ਜ਼ਰੂਰ ਅਪਲਾਈ ਕਰਨ, ਤਾਂ ਈਜ਼ੀਲੀ ਉਹਨਾਂ ਦਾ ਵੀਜ਼ਾ ਗ੍ਰਾਂਟ ਹੋ ਜਾਏਗਾ, ਕੋਈ ਪ੍ਰੋਬਲਮ।
ਹੂੰ। ਅੱਛਾ, ਆਨਲਾਈਨ ਅਪਲਾਈ ਕਰ ਸਕਦੇ ਹੁਣ।
ਔਨਲਾਈਨ ਅਪਲਾਈ ਕਰ ਸਕਦੇ ਆ।
ਉਹਨਾਂ ਨੇ ਸਿਰਫ ਬਾਰਡਰ ਤੋਂ ਜਾ ਕੇ ਬੰਦ ਕੀਤਾ ਉਹ।
ਇੱਕ ਬਾਈ ਜੀ, ਜੇ ਆਸਟ੍ਰੇਲੀਆ ਦੀ, ਕਿਉਂਕਿ ਆਸਟ੍ਰੇਲੀਆ ਵੀ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਜਾਂਦੇ ਆ, ਆਸਟ੍ਰੇਲੀਆ ਨੇ ਪਿਛਲੇ ਦਿਨੀ ਬੜੇ ਰੂਲ ਸਖਤ ਕੀਤੇ ਸੀਗੇ ਤੇ ਹੁਣ ਵੀ ਕਿਹਾ ਜਾ ਰਿਹਾ ਕਿ ਉਹ ਇੰਪਲੀਮੈਂਟੇਸ਼ਨ ਜਿਹੜੀ ਆ ਉਹਨਾਂ ਰੂਲਸ ਦੀ ਅੱਗੇ 1-2 ਮਹੀਨਿਆਂ ਦੇ ਵਿੱਚ ਆ ਜਾਣੀ ਹੈ।
ਇਹਨੂੰ ਆ ਗਈ ਹੈ ਜੀ, ਬਹੁਤ ਕੁਝ ਚੇਂਜ ਕੀਤਾ ਉਹਨਾਂ ਨੇ। ਜਿਹੜੇ ਬੱਚੇ ਨੇ ਆਸਟ੍ਰੇਲੀਆ ਜਾਣਾ ਹੈ, ਅਸੀਂ ਆਸਟ੍ਰੇਲੀਆ ਦਾ ਵੀ ਪੈਕੇਜ ਡੀਲ ਕਰਦੇ ਹਾਂ, ਸਾਰੇ ਪੈਸੇ ਉਹਦੇ ਵੀ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਂਦੇ ਹਾਂ।
ਹੂੰ ਹੂੰ
24 ਪਾਸ ਆਊਟ ਬੱਚਾ ਹੋਵੇ, CBSE board, international board ਹੋਵੇ ਬੱਚਾ, ਅਤੇ 70% ਨੰਬਰ, 6 ਈਚ ਬੈਂਡ, ਡਾਇਰੈਕਟ ਲੈਵਲ 1 ਦੀ ਯੂਨੀਵਰਸਿਟੀ ਐਡਮਿਸ਼ਨ ਕਰਾ ਕੇ ਦੇਵਾਂਗੇ।
ਹੂੰ
100% ਆਟੋ ਗ੍ਰਾਂਟ ਵੀਜ਼ੇ ਆ ਰਹੇ ਨੇ। ਅਗਰ ਤੁਸੀਂ 23 ਪਾਸ ਆਊਟ ਹੈਗੇ ਹੋ ਜਾਂ 22 ਪਾਸ ਆਊਟ ਹੈਗੇ ਹੋ, ਤੁਹਾਡੇ ਬੈਂਡ ਸਕੋਰ ਵੀ ਘੱਟ ਨੇ, ਤੁਹਾਡੀ ਪਰਸੈਂਟੇਜ ਵੀ ਘੱਟ ਹੈ, ਤਾਂ ਤੁਹਾਡੀ ਮਨੀ ਵੇਸਟ ਹੈ। ਆਸਟ੍ਰੇਲੀਆ ਤੁਹਾਨੂੰ ਵੀਜ਼ਾ ਨਹੀਂ ਦੇਗਾ। ਆਸਟ੍ਰੇਲੀਆ ਨੇ ਕਰੀਮ ਹੀ ਲੈਣੀ ਹੈ। ਅਗਰ ਤੁਸੀਂ ਵਧੀਆ ਕੁਆਲੀਫਾਈਡ ਹੈਗੇ ਹੋ, ਅੱਛੇ ਸਕੂਲ ਤੋਂ ਪੜ੍ਹੇ ਹੋ, ਤਾਂ ਤੁਸੀਂ 100% ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕਰ ਸਕਦੇ ਹੋ।
ਹੂੰ। ਅੱਛਾ, ਸਕੂਲਿੰਗ ਵੀ ਦੇਖਣੀ ਉਹਨਾਂ ਨੇ ਪਿੱਛੇ।
ਬਿਲਕੁਲ ਜੀ, ਜਿਹੜਾ ਬੱਚਾ CBSE board ਨੂੰ, ਜਿਹੜੀ ਯੂਨੀਵਰਸਿਟੀ ਐਡਮਿਸ਼ਨ ਨਹੀਂ ਦੇ ਰਹੀ ਪੰਜਾਬ ਬੋਰਡ ਨੂੰ, ਹਰਿਆਣਾ ਬੋਰਡ ਨੂੰ ਨਹੀਂ ਦੇ ਰਹੇ।
ਹੂੰ ਹੂੰ। ਵੈਲਿਡ ਨਹੀਂ ਹੈਗੇ ਪੰਜਾਬ ਬੋਰਡ ਤੋਂ ਕੀਤੀ, ਉਹ ਰਿਫਿਊਜ਼ਲ ਆ ਜਾਂਦੀ ਹੈ।
ਵੈਲਿਡ ਹੈਗੇ ਆ, ਬਟ ਉਹਨਾਂ ਦੇ ਹਾਂ ਰਿਫਿਊਜ਼ਲ ਨਹੀਂ, ਰਿਫਿਊਜ਼ਲ ਤਾਂ ਚਲੋ ਐਮਬੈਸੀ ਦਾ ਇੱਕ ਅਲੱਗ ਪਾਰਟ ਹੈ, ਯੂਨੀਵਰਸਿਟੀ ਐਡਮਿਸ਼ਨ ਹੀ ਨਹੀਂ ਕਲੀਅਰ ਕਰਦੀ, GT ਨਹੀਂ ਕਲੀਅਰ ਕਰਦੀ, ਤਾਂ CBSE board ਤੇ ਇੰਟਰਨੈਸ਼ਨਲ ਬੋਰਡ ਨੂੰ ਹੀ ਪ੍ਰੈਫਰੈਂਸ ਦਿੰਦੇ ਆ ਉਹ।
ਹੂੰ ਹੂੰ। ਅੱਛਾ, ਉੱਥੇ ਜਿਹੜਾ ਬੰਦੇ ਨੇ ਅੱਗੇ ਕੋਈ ਕੋਰਸ ਲੈਣਾ ਹੁੰਦਾ। ਹੂੰ ਹੂੰ
ਅਤੇ ਜੇ ਕੋਈ ਬੱਚਾ CBSE board ਦਾ, ਇੰਟਰਨੈਸ਼ਨਲ ਬੋਰਡ ਦਾ ਹੈਗਾ, 24 ਪਾਸ ਆਊਟ, ਪਲੱਸ 2 ਕੀਤੀ ਆ ਉਹਨੇ, ਤਾਂ ਮੋਸਟ welcome ਆ, ਉਹ ਆਸਟ੍ਰੇਲੀਆ ਜਾ ਸਕਦਾ ਵਾ।
ਹੂੰ ਹੂੰ। ਅੱਛਾ, ਕਿ ਹੁਣ CBSE board ਤੋਂ ਹੀ ਜਿਹੜਾ ਜਾਊਗਾ ਉਹਦੇ ਲਈ ਜ਼ਿਆਦਾ ਬੈਨੀਫਿਟ ਰਹੂਗਾ।
ਜ਼ਿਆਦਾ ਬੈਨੀਫਿਟਸ ਨੇ।
ਤੇ ਹੋਰ ਕਿਹੜੇ ਕਿਹੜੇ ਰੂਲ ਚੇਂਜ ਕੀਤੇ ਆਸਟ੍ਰੇਲੀਆ ਨੇ?
ਉਹਨਾਂ ਨੇ ਫੰਡ ਇੰਕਰੀਜ਼ ਕੀਤੇ ਆਪਣੇ GT ਦਾ ਜਿਹੜਾ ਸਾਰਾ ਉਹਨਾਂ ਦਾ ਕੰਟਰੀ 6 ਮੰਥ ਲੈਵਲ 1 ਦੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ 6 ਮੰਥ ਓਲਡ ਫੰਡ ਚਾਹੀਦੇ ਨੇ ਜਾਂ ਇਨਕਮ ਆਫ ਸੋਰਸਸ ਚਾਹੀਦੇ ਨੇ, ਉਹ ਸਾਰਾ ਅਸੀਂ ਐਕਸਪਲੇਨ ਕਰਾਂਗੇ ਜਦੋਂ ਬੱਚਾ ਸਾਡੇ ਕੋਲ ਪਹੁੰਚੂਗਾ।
ਹੂੰ ਹੂੰ
ਪਰ ਈਜ਼ੀਲੀ ਜਿਹੜਾ ਬੱਚਾ ਇਸ ਕ੍ਰਾਈਟੇਰੀਆ ਨੂੰ ਫੋਲੋ ਕਰਦਾ ਜਾਂ ਜਿਹੜੇ ਬੱਚੇ ਕੋਲ 6 ਈਚ ਬੈਂਡ ਹੈਗੇ ਆ, ਓਵਰਆਲ 6.5 ਬੈਂਡ ਹੈਗੇ ਆ, 24 ਪਾਸ ਆਊਟ ਹੈਗਾ, ਤਾਂ ਉਹ ਈਜ਼ੀਲੀ ਆਪਣਾ ਆਸਟ੍ਰੇਲੀਆ ਦਾ ਵੀਜ਼ਾ ਲੈ ਸਕਦਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਸਾਡੇ ਕੋਲ ਉਹ ਬੱਚੇ ਵੀ ਆ ਜਾਂਦੇ ਜਿਨ੍ਹਾਂ ਦੇ ਬੈਂਡ ਬਹੁਤ ਘੱਟ ਨੇ, ਪਰਸੈਂਟੇਜ ਬਹੁਤ ਘੱਟ ਹੈ, ਅਤੇ ਉਹ ਬਾਹਰ ਮਤਲਬ ਜਾਣਾ ਚਾਹੁੰਦੇ ਆ, ਪੈਸਾ ਕਮਾਉਣਾ ਚਾਹੁੰਦੇ ਆ, ਤਾਂ ਸਾਡੇ ਕੋਲ ਆਇਰਲੈਂਡ ਦੀ ਵੀ ਆਪਸ਼ਨਸ ਹੈਗੀਆਂ ਨੇ।
ਹੂੰ ਹੂੰ।
ਆਇਰਲੈਂਡ ਦਾ ਬਹੁਤ ਵਧੀਆ ਵੀਜ਼ਾ ਆ ਰਿਹਾ, ਉੱਥੇ ਅਰਨਿੰਗ ਵੀ ਬਹੁਤ ਵਧੀਆ, 2.5 ਤੋਂ 3 ਲੱਖ ਰੁਪਇਆ ਐਵਰੀ ਸਟੂਡੈਂਟ ਹੈ ਉੱਥੇ ਕਮਾ ਲੈਂਦਾ ਮਹੀਨੇ ਦਾ।
ਕੰਮ ਹੈਗਾ ਉੱਥੇ?
ਬਿਲਕੁਲ ਕੰਮ ਹੈਗਾ ਜੀ, ਤੁਸੀਂ ਸਰਚ ਕਰ ਸਕਦੇ ਹੋ, ਸਾਡੇ ਤੋਂ ਕੰਟੈਕਟ ਨੰਬਰ ਲੈ ਸਕਦੇ ਹੋ ਬੱਚਿਆਂ ਦੇ।
ਹੂੰ
ਸੈਕਿੰਡ, ਜਰਮਨੀ ਦਾ ਸਾਡਾ ਇੱਕ ਵੀ ਵੀਜ਼ਾ ਰਿਫਿਊਜ਼ ਨਹੀਂ। ਜਰਮਨ ਤੁਸੀਂ ਅਗਰ ਵਿਜ਼ਿਟ ਕਰੋਗੇ ਤਾਂ ਕਿਸੇ ਕੋਈ ਰਿਸ਼ਤੇਦਾਰ ਨੂੰ ਫੋਨ ਕਰਕੇ ਪੁੱਛੋ ਕਿ ਉੱਥੇ ਕੰਮ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ।
ਜਰਮਨੀ ਵੀ ਬਹੁਤ, ਮੈਂ ਤਾਂ ਬੱਚਿਆਂ ਨੂੰ ਸਲਾਹ ਦਊਂਗਾ ਕਿ ਇਕੱਲਾ ਕੈਨੇਡਾ, ਆਸਟ੍ਰੇਲੀਆ ਨੂੰ ਛੱਡ ਕੇ ਤੁਸੀਂ ਇੱਧਰ ਉੱਧਰ UK, Germany, Ireland ਇੱਧਰ ਵੀ ਮੂਵ ਹੋਵੋ, ਤਾਂ ਕਿ ਬੱਚਾ ਇੱਥੋਂ ਪੜ੍ਹਨ ਜਾਂਦਾ, ਪੜ੍ਹਨ ਦੇ ਨਾਲ ਨਾਲ ਉਹ ਕੰਮ ਵੀ, ਫੀਸਾਂ ਵੀ ਕੱਢੂਗਾ ਆਪਣੀਆਂ, ਅਤੇ ਨਾਲ ਅੱਗੇ PR ਦੀਆਂ ਬਹੁਤ ਵਧੀਆ ਆਪਸ਼ਨਸ ਹੈਗੀਆਂ ਨੇ।
ਹੂੰ ਹੂੰ ਹੂੰ
ਅਗਰ ਤੁਸੀਂ ਜਰਮਨੀ ਜਾਂਦੇ ਹੋ, ਵਰਕ ਪਰਮਿਟ ਵੀ ਤੁਹਾਨੂੰ ਮਿਲਦਾ ਵਾ। ਤੁਸੀਂ ਵਧੀਆ ਸਟੱਡੀ ਲੈ ਕੇ ਜਾਓ ਇੱਥੋਂ, ਪੈਸੇ ਸਾਰੇ ਅਸੀਂ ਉਦੋਂ ਵੀਜ਼ਾ ਲੱਗਣ ਤੋਂ ਬਾਅਦ ਹੀ ਲਵਾਂਗੇ ਇਸ ਕੰਟਰੀਆਂ ਦੇ ਵੀ। ਮੇਨ ਅੱਜ ਦਾ ਜਿਹੜਾ ਪਰਪਜ਼ ਹੈ ਲੋਕਾਂ ਦਾ ਕਿ ਅਸੀਂ ਵੈਲ ਸੈਟਲਡ ਹੋਣਾ, ਕਿੱਥੇ ਜਾ ਕੇ ਹੋਈਏ, ਜਿੱਥੇ ਕੰਮ ਵੀ ਹੋਵੇ, ਅਸੀਂ ਸਾਨੂੰ ਘਰੋਂ ਫੀਸਾਂ ਵੀ ਨਾ ਲੈਣੀ ਪੈਣ, ਤਾਂ ਆਇਰਲੈਂਡ, ਜਰਮਨੀ ਇਸ ਟਾਈਮ ਬਹੁਤ ਵਧੀਆ ਵੀਜ਼ਾ ਦੇ ਰਿਹਾ, ਸਟੂਡੈਂਟ ਵੀਜ਼ਾ।
ਹੂੰ
ਤੁਸੀਂ ਈਜ਼ੀਲੀ ਜਾ ਕੇ ਉੱਥੇ ਅੱਛੀ ਅਰਨਿੰਗ ਕਰ ਸਕਦੇ ਹੋ।
ਹੂੰ। ਯੂਰਪ ਦੇ ਵਿੱਚ ਬੈਨੀਫਿਟ ਹੈਗਾ ਸਟੂਡੈਂਟ ਨੂੰ?
ਬਿਲਕੁਲ ਹੈਗਾ ਜੀ, ਵਧੀਆ ਕੰਟਰੀਜ਼।
ਜੇ ਤੁਸੀਂ ਗੱਲ ਕਰੋ ਜਰਮਨੀ, ਆਇਰਲੈਂਡ ਦੀ, ਤਾਂ ਜਿਨ੍ਹਾਂ ਦੀ ਤੁਸੀਂ ਆਪਣਾ ਉੱਥੇ ਜਿਹੜੇ ਵੀ ਤੁਹਾਡੇ ਹਰ ਇੱਕ ਪੰਜਾਬੀ ਹਰ ਇੱਕ ਜਗ੍ਹਾ 'ਤੇ ਬੈਠੇ ਨੇ, ਇੱਕ ਵਾਰ ਤੁਸੀਂ ਜ਼ਰੂਰ ਉਹਨਾਂ ਦੀ ਸਲਾਹ ਲਓ ਕਿ ਤੁਹਾਨੂੰ ਆਪਣੇ ਆਪ ਦੱਸਣਗੇ ਕਿ ਬੈਨੀਫਿਟ ਹੈਗਾ ਕਿ ਨਹੀਂ ਹੈਗਾ।
ਬਿਲਕੁਲ। ਇਹ ਫਿਰ ਲੋਕ ਜੇ ਯੂਰਪ ਦੇ ਵਿੱਚ ਜਾਣਾ ਚਾਹੁੰਦੇ ਆ ਤਾਂ ਯੂਰਪ ਦੇ ਵਿੱਚ ਕਿਹੜੇ ਦੇਸ਼ਾਂ ਦੇ ਵਿੱਚ ਤੁਸੀਂ ਕੰਟੈਕਟ ਕਰਦੇ ਹੋ?
ਅਸੀਂ ਜਰਮਨੀ ਅਤੇ ਆਇਰਲੈਂਡ ਦੇ ਜਿਹੜੀ ਦੋ ਕੰਟਰੀਆਂ ਹੈਗੀਆਂ ਨੇ, ਅਸੀਂ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਹਾਂ ਔਰ ਵੀਜ਼ਾ ਇਹਦੇ 'ਚ 100% ਆ ਰਿਹਾ, ਕੋਈ ਇਹਦੇ 'ਚ ਇੱਦਾਂ ਦਾ ਨਹੀਂ ਹੈਗਾ ਵੀ ਰਿਫਿਊਜ਼ਲ ਕੋਈ ਨਹੀਂ ਹੈਗੀਆਂ। ਆਇਰਲੈਂਡ ਦੀ ਵੈਬਸਾਈਟ 'ਤੇ ਤੁਸੀਂ ਜਾ ਕੇ ਚੈੱਕ ਵੀ ਕਰੋਗੇ।
PR ਵਗੈਰਾ ਮਿਲ ਜਾਂਦੀ ਈਜ਼ੀਲੀ?
PR ਲਈ ਹਾਂ ਬਿਲਕੁਲ, ਜੇ ਤੁਸੀਂ ਲੀਗਲੀ ਤਰੀਕੇ ਨਾਲ ਪੜ੍ਹੋਗੇ, ਅੱਗੇ ਕੋਰਸ ਕਰੋਗੇ, ਵਰਕ ਪਰਮਿਟ ਤੋਂ ਬਾਅਦ PR ਦੀ ਆਪਸ਼ਨ ਵੀ ਹੈਗੀਆਂ ਨੇ, ਤਾਂ ਉਹ ਸਾਰਾ ਹੀ ਹੈ।
ਤੇ ਕੈਨੇਡਾ, ਆਸਟ੍ਰੇਲੀਆ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਪਰ ਜ਼ਿਆਦਾ ਨੌਜਵਾਨ ਕੈਨੇਡਾ, ਆਸਟ੍ਰੇਲੀਆ ਕਿਉਂ ਚੂਜ਼ ਕਰਦੇ ਨੇ, ਯੂਰਪ ਨੂੰ ਕਿਉਂ ਨਹੀਂ ਜਾਂਦੇ ਹੈਗੇ ਨੇ?
ਜਿਹੜੀ ਅੱਜ ਦੀ ਜਿਹੜੀ ਦੌੜ ਹੈ ਨਾ, ਉਹ ਲੱਗੀ ਕੈਨੇਡਾ ਦੇ ਵਿੱਚ ਕਿਉਂ?
ਕਿ ਇੱਕ ਭੇਡ ਚਾਲ ਹੈ ਜਿਹੜੇ ਲੱਗੇ ਹੋਏ ਨੇ? ਹੂੰ ਹੂੰ
ਕਿਉਂਕਿ ਆਪਣੇ ਪਿੰਡਾਂ ਦੀ ਅੱਜ ਗੱਲ ਕਰੀ ਤਾਂ ਹਰੇਕ ਪਿੰਡ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਘਰ ਦਾ ਬੱਚਾ ਇੱਕ ਅੱਧਾ ਕੈਨੇਡਾ 'ਚ ਨਾ ਹੋਵੇ।
ਹੂੰ
ਤੋ ਜਦੋਂ ਕੋਈ ਇੱਕ ਬੱਚਾ ਉੱਥੇ ਜਾ ਕੇ ਮਿਹਨਤ ਕਰਕੇ ਸੈਟਲ ਹੁੰਦਾ ਤਾਂ ਪਿੱਛੇ ਉਹਦਾ ਪਰਿਵਾਰ ਚਾਹੁੰਦਾ ਕਿ ਵੀ ਸਾਡਾ ਬੱਚਾ ਉੱਥੇ ਹੀ ਚੱਲ ਜੇ। ਤਾਂ ਉਹ ਦੌੜ ਦੇ ਵਿੱਚ ਕੀ ਹੁੰਦਾ, ਹੁਣ ਸਟੂਡੈਂਟ ਕਿਉਂ ਘੱਟ ਗਿਆ?
ਹੂੰ
ਕਿਉਂਕਿ ਉਹਨਾਂ ਨੇ GIC double ਕਰਤਾ ਅਤੇ ਕਾਲਜ ਦੀਆਂ ਫੀਸਾਂ ਥੋੜ੍ਹੀਆਂ ਇੰਕਰੀਜ਼ ਹੋ ਗਈਆਂ। ਪਰ ਅਗਰ ਤੁਸੀਂ ਲੋਕੇਸ਼ਨ ਬਰੈਂਪਟਨ ਨੂੰ ਛੱਡ ਕੇ ਇੱਧਰ ਉੱਧਰ ਕਿਤੇ ਵੀ ਲਓਗੇ, ਕਾਲਜ ਦੀਆਂ ਫੀਸਿਸ ਵੀ ਘੱਟ ਨੇ। ਸਾਡੇ ਕੋਲੋਂ ਮੌਂਟਰੀਅਲ ਲੈ ਲਓ, 100% ਵਰਕ ਪਰਮਿਟ ਵੀ ਹੈਗਾ ਕਾਲਜ ਦਾ, 18 ਤੋਂ 20 ਲੱਖ ਦਾ ਪੈਕੇਜ ਹੈਗਾ, ਇੰਕਲੂਡਿੰਗ GIC ਵੀ ਵਿੱਚ ਪੇ ਕਰਕੇ ਦੇ ਰਹੇ ਹਾਂ, ਕੰਮ ਵੀ ਹੈਗਾ ਉੱਥੇ।
ਹੂੰ ਉੱਥੇ ਕੰਮ ਵੀ ਹੈਗਾ। ਹੂੰ
ਤੁਸੀਂ ਕੰਮ ਅਗਰ ਉਸ ਤੋਂ ਅੱਗੇ ਤੁਸੀਂ ਕਿਊਬਿਕ ਦੇ ਅਗਲੇ ਆਪਣਾ ਨਿਊ ਬ੍ਰੈਸਬਿਕ ਹੈਗਾ ਅਤੇ ਸਸਕੈਚੁਅਨ ਹੈਗਾ, ਇੱਧਰ ਇੱਧਰ ਉੱਧਰ ਨਿਕਲੋਗੇ ਤਾਂ ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ
ਹੁਣ ਬੱਚੇ ਬਰੈਂਪਟਨ ਵਾਲੇ ਬੱਚੇ ਵੀ ਉੱਥੋਂ ਮੂਵ ਹੋ ਕੇ ਪ੍ਰਿੰਸ ਆਇਰਲੈਂਡ ਚੱਲ ਜਾਂਦੇ ਆ, ਕੋਈ ਇੱਧਰ ਚੱਲ ਗਿਆ, ਕੋਈ ਵਿਨੀਪੈਗ ਚੱਲ ਗਿਆ, ਉਹ PR ਲੈਣ ਲਈ ਜਾਂਦੀ ਆ, ਉੱਥੋਂ ਜਾ ਕੇ ਫਿਰ ਵਾਪਸ ਆ ਜਾਂਦੇ ਆ।
ਹੂੰ ਹੂੰ ਜੇ ਮੌਂਟਰੀਅਲ ਦਾ ਆਪਣੇ ਕਹਿੰਦੇ ਨੇ।
ਜੇ ਤੁਸੀਂ ਡਾਇਰੈਕਟਲੀ ਉੱਥੇ ਐਡਮਿਸ਼ਨ ਲਓਗੇ ਤਾਂ ਕੰਮ ਦੀ ਕੋਈ ਪ੍ਰੋਬਲਮ ਨਹੀਂ, PR ਵੀ ਈਜ਼ੀਲੀ ਮਿਲੇਗੀ, ਸਾਰਾ ਕੁਝ ਈਜ਼ੀਲੀ ਮਿਲੇਗਾ।
ਹੂੰ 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 ਤੇ ਜੇ ਇਹਦੀ ਆਪਾਂ ਗੱਲ ਕਰੀਏ ਆਸਟ੍ਰੇਲੀਆ ਦੀ, ਆਸਟ੍ਰੇਲੀਆ ਵਿੱਚ ਜਿਵੇਂ ਤੁਸੀਂ ਕਿਹਾ ਕਿ CBSE ਵਾਲਾ ਜਾ ਸਕਦਾ ਹੈ, ਪਰ ਹੁਣ ਜੇ ਸਪੋਜ਼ ਕਰ ਲਓ ਜਿਨ੍ਹਾਂ ਨੇ ਦੇਖੀ, ਜਿਹੜੇ ਜਿਹੜੇ ਇਹ ਦੇਖ ਰਹੇ ਹੋਣਗੇ, ਬਹੁਤ ਸਾਰੇ ਪੰਜਾਬ ਬੋਰਡ ਵਾਲੇ ਵੀ ਹੋਣਗੇ, ਫਿਰ ਉਹ ਕੀ ਕਰਨ ਜੇ ਉਹਨਾਂ ਨੇ ਆਸਟ੍ਰੇਲੀਆ ਜਾਣਾ ਹੈ?
ਇੰਟਰਨੈਸ਼ਨਲ ਬੋਰਡ ਅਤੇ CBSE ਬੋਰਡ। ਪੰਜਾਬ ਦੇਖੋ, ਗਰੁੱਪ 8 ਦੀ ਯੂਨੀਵਰਸਿਟੀ ਪੰਜਾਬ ਦਾ ਬੱਚਾ ਨਹੀਂ ਲੈ ਰਹੀ। ਅਗਰ ਤੁਸੀਂ ਪੰਜਾਬ ਦੇ ਬੱਚੇ ਅੱਛੀ ਪਰਸੈਂਟੇਜ ਹੈਗੀ ਹੈ ਤਾਂ ਉਹਦੇ 'ਚ ਜਿਹੜੇ ਆਪਣਾ ਲੈਵਲ 2 ਦੀਆਂ ਯੂਨੀਵਰਸਿਟੀਆਂ ਹੈਗੀਆਂ, ਉਹਨਾਂ 'ਚ ਐਡਮਿਸ਼ਨ ਹੋ ਰਹੀ ਹੈ, ਪਰ ਉਹ ਵੀਜ਼ਾ 'ਚ ਸਕਸੈਸ ਰੇਟ ਉਹਦਾ 50-50 ਰਹਿੰਦਾ।
ਹੂੰ
ਅਗਰ ਤੁਸੀਂ CBSE ਜਾਂ ਇੰਟਰਨੈਸ਼ਨਲ ਬੋਰਡ ਤੋਂ ਪੜ੍ਹੇ ਹੋ ਤਾਂ 100% ਸਾਡੀਆਂ ਲੇਟੈਸਟ ਜਿਹੜੀਆਂ ਆਟੋ ਗ੍ਰਾਂਟ ਵੀਜ਼ੇ ਆਏ ਸਾਡੇ।
ਹੂੰ ਤੇ ਜੇ ਅਮਰੀਕਾ, UK ਜਾਣਾ ਹੋਵੇ ਇੱਧਰ?
ਅਮਰੀਕਾ ਜਾਣ ਲਈ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ। ਅੱਜ ਦੇ ਟਾਈਮ 'ਚ ਅਮਰੀਕਾ ਦਾ ਬਹੁਤ ਵਧੀਆ ਵੀਜ਼ਾ ਆ ਰਿਹਾ।
ਹੂੰ
ਅਮਰੀਕਾ ਅਗਰ ਤੁਸੀਂ ਟੌਪ 100 ਚੋਂ ਯੂਨੀਵਰਸਿਟੀਆਂ ਸਰਚ ਕਰੋ, ਤੁਸੀਂ ਆਪ ਐਡਮਿਸ਼ਨ ਕਰਾਓ, ਕਿਸੇ ਏਜੰਟ ਤੋਂ ਵੀ ਐਡਮਿਸ਼ਨ ਕਰਾਉਂਦੇ ਹੋ, ਇੱਕ ਵਾਰ ਚੈੱਕ ਜ਼ਰੂਰ ਕਰੋ ਕਿ ਤੁਹਾਡੀ ਯੂਨੀਵਰਸਿਟੀ ਦਾ ਐਕਸੈਪਟੈਂਸ ਰੇਟ ਕੀ ਹੈ, ਉਹਦਾ ਰੈਂਕਿੰਗ ਕੀ ਹੈ। ਅਗਰ ਤੁਸੀਂ ਵਧੀਆ university, genuine fund, relevant course ਲੈ ਕੇ ਜਾ ਰਹੇ ਹੋ ਤਾਂ US embassy 100% visa ਦੇ ਰਹੀ ਹੈ, ਕੋਈ ਇਸ਼ੂ ਨਹੀਂ ਹੈਗਾ।
ਹੂੰ
ਤਾਂ ਤੁਸੀਂ ਅਗਰ ਆਪਣਾ ਵੀਜ਼ਾ ਅਪਲਾਈ ਕਰਨਾ ਹੈ ਵਧੀਆ ਟੌਪ ਦੀ ਯੂਨੀਵਰਸਿਟੀ ਦਾ, ਸਾਡੇ ਕੋਲ ਜ਼ਰੂਰ ਵਿਜ਼ਿਟ ਕਰੋ।
ਹੂੰ
ਸਾਡੇ ਕੋਲ ਲੇਟੈਸਟ ਸਾਡੇ ਵੀਜ਼ੇ ਲੱਗੇ, ਦੇਖੋ ਸਾਡੇ ਪੇਜ 'ਤੇ ਪਏ ਹੋਏ ਨੇ US ਦੇ, ਤੋਂ ਬਹੁਤ ਵਧੀਆ US ਦਾ ਵੀਜ਼ਾ ਆ ਰਿਹਾ।
ਹੂੰ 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 ਤੇ ਜੇ ਉੱਧਰ ਪਰਮਾਨੈਂਟ ਰੈਜ਼ੀਡੈਂਸ ਹੋਣਾ ਹੋਵੇ, ਉਹ ਵੀ?
ਦੇਖੋ, ਪਰਮਾਨੈਂਟ ਰੈਜ਼ੀਡੈਂਸ ਦੇ ਵਿੱਚ ਅਸੀਂ ਡੀਲ ਨਹੀਂ ਕਰਦੇ, ਕਿਉਂਕਿ ਜਿਹੜਾ ਸਟੂਡੈਂਟ ਹੈ, ਅਗਰ ਸਟੂਡੈਂਟ ਬੈਚਲਰ ਲੈ ਕੇ ਇੱਥੋਂ ਜਾ ਰਿਹਾ, 5 ਸਾਲ ਦਾ ਵੀਜ਼ਾ ਲੱਗਦਾ, 3 ਸਾਲ 'ਚ ਉਹਦੀ ਸਟੱਡੀ ਕੰਪਲੀਟ ਹੋ ਗਈ, ਉਸ ਤੋਂ ਬਾਅਦ ਉਹ ਗ੍ਰੀਨ ਕਾਰਡ ਰੈਲੀਵੈਂਟ ਜਿਹੜੀ ਉਹਦੀ ਸਟੱਡੀ ਹੈ ਉਹਦੇ ਨਾਲ ਜੋਬ ਸਰਚ ਕਰ ਲੈਂਦਾ, ਤਾਂ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਅੱਗੇ PR ਵੀ ਹੋ ਜਾਂਦਾ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ।
ਕਿਉਂਕਿ ਆਪਣੇ ਤਾਂ ਨੌਜਵਾਨ ਇਹੀ ਗੱਲ ਕਰਦੇ ਨੇ ਕਿ ਹਾਂ PR। ਹੂੰ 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 ਹੂੰ।
ਜਿਹੜੇ ਬੱਚੇ ਹੁਣ ਜਾ ਕੇ ਉੱਥੇ ਪੜ੍ਹਦੇ ਨਹੀਂ ਹੈ, ਉਹ ਉਹਨਾਂ ਦਾ ਫਿਰ PR ਦਾ ਮੁਸ਼ਕਲ ਹੀ ਹੈ।
ਇੱਕ ਕਈ ਇਹ ਵੀ ਹੁੰਦਾ, ਟੂਰਿਸਟ ਵੀਜ਼ਾ 'ਤੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਉਹ ਸੋਚਦੇ ਆ ਕਿ ਅਸੀਂ ਉੱਧਰ ਸੈੱਟ ਹੋ ਜਾਈਏ, ਉਹ ਫਿਰ ਆਪਦਾ ਵਰਕ ਪਰਮਿਟ ਬਣਾ ਲੈਂਦੇ ਆ ਜਾਂ ਕੋਈ ਇੱਧਰ ਉੱਧਰ ਦੇ ਕੰਮਾਂ 'ਚ ਪੈ ਜਾਂਦੇ ਨੇ।
ਜਿਹੜਾ ਟੂਰਿਸਟ ਦਾ ਕੰਮ ਹੈਗਾ, ਜਿਵੇਂ ਹੁਣ ਤੁਸੀਂ ਕੈਨੇਡਾ ਦੀ ਗੱਲ ਕਰ ਲਓ, ਕੈਨੇਡਾ ਈਜ਼ੀਲੀ ਵਰਕ ਪਰਮਿਟ 'ਚ ਕਨਵਰਟ ਹੋ ਜਾਂਦਾ।
ਹੂੰ ਹੂੰ
US ਦੀ ਗੱਲ ਕਰੋ ਤਾਂ ਤੁਹਾਡੇ ਕੋਲ H1B ਵੀਜ਼ੇ ਲਈ ਉੱਥੇ ਦਾ EMPLOYER ਜ਼ਰੂਰੀ ਹੈ ਉੱਥੇ ਹੋਣਾ। H1B ਵੀਜ਼ੇ 'ਚ ਉਹਨਾਂ ਨੇ 25 ਤੱਕ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਵੀ ਤੁਸੀਂ ਵਿਜ਼ਟਰ ਵੀਜ਼ੇ 'ਤੇ ਆ ਕੇ ਲੈ ਸਕਦੇ ਹੋ, ਪਰ ਤੁਹਾਡੇ 'ਚ ਤੁਹਾਡਾ ਇੱਥੋਂ ਬੈਕਗਰਾਊਂਡ ਐਕਸਪੀਰੀਅੰਸ ਅੱਛਾ ਹੋਵੇ, ਅੱਛੀ ਜੋਬ ਹੋ, ਕੋਈ ਇੰਜੀਨੀਅਰਿੰਗ ਲਾਈਨ 'ਚ ਤੁਸੀਂ ਉੱਥੇ ਚੱਲ ਗਏ ਜਾਂ ਕੋਈ ਮੈਡੀਕਲ ਲਾਈਨ 'ਚ ਚੱਲ ਗਏ, ਤੁਹਾਨੂੰ ਉੱਥੇ EMPLOYER ਨੇ ਹਾਇਰ ਕਰ ਲਿਆ, ਫਿਰ ਤੁਸੀਂ ਆਪਣਾ ਵੀਜ਼ਾ ਚੇਂਜ ਕਰਾ ਸਕਦੇ ਹੋ।
ਹੂੰ ਹੂੰ ਹੂੰ। ਅਤੇ ਜੇ ਹੁਣ ਸਟੂਡੈਂਟ ਮੰਨ ਲਓ ਜਦੋਂ ਕੋਈ ਸੋਚਦਾ ਹੈਗਾ ਕਿ ਬਾਹਰ ਜਾਣਾ ਹੈਗਾ, 12th pass out ਹੋ ਗਿਆ ਅਤੇ ਚੰਗੇ ਖਾਸੇ ਉਹਨੇ ਚਲੋ ਠੀਕ ਹੈ ਬੈਂਡ ਵੀ ਲਿਆਂਦੇ, ਅਤੇ ਬੈਸਟ ਕੰਟਰੀ ਜੇ ਉਹਨੇ ਚੁਣਨੀ ਹੋਵੇ, ਯੂਰਪ ਵੱਲ ਜਾਵੇ ਆਪਦੇ ਫਿਊਚਰ ਲਈ, ਸੈਟਲਮੈਂਟ ਲਈ, ਕੰਮ ਦੇ ਲਈ, ਅਤੇ ਜਿੱਥੇ ਜਾ ਕੇ ਉਹਦਾ ਖਰਚਾ ਘੱਟ ਹੋਵੇ ਅਤੇ ਉਹ ਥੋੜ੍ਹੇ ਬਹੁਤ ਪੈਸੇ ਇੱਧਰ ਵੀ ਭੇਜ ਸਕੇ, ਕਿਉਂਕਿ ਬਹੁਤ ਸਾਰੀਆਂ ਖਬਰਾਂ ਦੇਖੋ ਆਉਂਦੀਆਂ ਨੇ ਕਿ ਇੱਧਰੋਂ ਜ਼ਮੀਨਾਂ ਵੇਚ-ਵੇਚ ਕੇ ਜਾਂਦੇ ਨੇ, ਉੱਥੇ ਕੰਮ ਨਹੀਂ ਮਿਲਦਾ, ਫਿਰ ਉਦੋਂ ਬਾਅਦ ਉਹ ਟੈਨਸ਼ਨ, ਡਿਪਰੈਸ਼ਨ, ਫਿਰ ਉੱਧਰੋਂ ਮੌਤ ਹੋ ਜਾਂਦੀ ਹੈ, ਤਾਂ ਫਿਰ ਉਹ ਡੈੱਡ ਬੋਡੀ ਵੀ ਓਨੇ ਰੁਪਏ ਲਾ ਕੇ ਦੁਬਾਰੇ ਆਉਂਦੀ ਹੈ।
ਦੇਖੋ ਦੇਖੋ ਜੇ ਹਾਂ ਹਾਂ ਜੇ ਬਿਲਕੁਲ ਬਿਲਕੁਲ ਸਹੀ ਸਹੀ ਸਵਾਲ ਹੈ ਜੀ। ਦੇਖੋ, ਜੇ ਤਾਂ ਬੱਚਾ ਕੁਆਲੀਫਾਈਡ ਹੈ, ਅੱਛੀ ਪਰਸੈਂਟੇਜ ਹੈ, 24 ਪਾਸ ਆਊਟ ਆ, ਉਹਨੇ ਚੂਜ਼ ਕਰਨਾ ਤਾਂ ਬੈਸਟ ਆਸਟ੍ਰੇਲੀਆ ਪੈਸੇ ਕਮਾਉਣ ਨੂੰ ਔਰ ਸੈਟਲ ਹੋਣ ਨੂੰ ਵੀ।
ਹੂੰ
ਅਗਰ ਬੱਚਾ ਥੋੜ੍ਹਾ ਜਿਹਾ ਵੀਕ ਹੈ ਤਾਂ ਕੈਨੇਡਾ ਵੀ ਜਾ ਸਕਦਾ।
ਹੂੰ
ਆਉਣ ਵਾਲੇ 2 ਸਾਲਾਂ ਤੋਂ ਬਾਅਦ ਕੈਨੇਡਾ ਦਾ ਸਟੇਟਸ ਬਹੁਤ ਵਧੀਆ ਹੋਣਾ ਵਾ। ਉਹਨਾਂ ਨੇ ਸਹੀ ਤਰੀਕੇ ਨਾਲ ਹੁਣ ਉਹ ਆਪਣੇ ਟਰੈਕ 'ਤੇ ਆ ਗਏ ਆ। ਉਹਨਾਂ ਨੇ ਸਹੀ ਜਿਹੜੀਆਂ ਰੂਲ ਐਂਡ ਰੈਗੂਲੇਸ਼ਨ ਚੇਂਜ ਕੀਤੀਆਂ ਨੇ, ਉਹ ਬਿਲਕੁਲ ਜਾਇਜ਼ ਨੇ, ਕਿਉਂਕਿ ਕਾਲਜਾਂ ਵਾਲੇ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਸੀਗੇ ਬੱਚਿਆਂ ਨਾਲ ਅਤੇ ਬੱਚਿਆਂ ਨੂੰ ਪ੍ਰੋਬਲਮਸ ਵੀ ਆ ਰਹੀਆਂ ਸੀਗੀਆਂ।
ਹੂੰ
ਅਸੀਂ ਰਹਿਣ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਸੀ ਕੈਨੇਡਾ ਦੇ ਵਿੱਚ ਰਹਿਣ ਦੀ, ਉਹਨਾਂ ਦੇ ਹਾਊਸਿੰਗ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ।
ਹੂੰ ਹੂੰ ਹੂੰ।
ਤਾਂ ਉਹਨਾਂ ਨੂੰ ਸੈਟਅਪ ਕਰਨ ਲਈ ਉਹਨਾਂ ਨੇ ਥੋੜ੍ਹੀ ਸਖਤੀ ਕੀਤੀ ਹੈ, ਪਰ ਇਹ ਨਹੀਂ ਹੈਗਾ ਵੀ ਆਉਣ ਵਾਲੇ ਟਾਈਮ 'ਚ ਕੈਨੇਡਾ ਜ਼ੀਰੋ ਹੋ ਜਾਏਗਾ।
ਅੱਛਾ, ਟੈਂਪਰੇਰੀ ਜਿਹੜੀ ਕੈਪ ਲਾਈ ਹੈਗੀ।
ਕੈਨੇਡਾ 2 ਸਾਲ ਲਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦਾ ਵੀਜ਼ਾ ਬਹੁਤ ਔਖਾ ਮਿਲੂਗਾ ਜਿਹੜੇ ਬੱਚੇ ਕੈਨੇਡਾ ਜਾਣਾ ਚਾਹੁੰਦੇ।
ਹੂੰ ਹੂੰ
ਦੇਖੋ, ਅੱਜ ਤੁਸੀਂ ਸੈਟਲ ਹੋਣਾ, ਸਭ ਤੋਂ ਬੈਸਟ ਕੰਟਰੀ ਇਸ ਟਾਈਮ ਸੈਟਲ ਹੋਣ ਲਈ ਕੈਨੇਡਾ ਹੀ ਹੈ।
ਹੂੰ ਹੂੰ
ਕੈਨੇਡਾ ਤੁਸੀਂ ਜਾਓਗੇ, ਤੁਹਾਡਾ ਪਿੱਛੇ ਪਰਿਵਾਰ ਦਾ ਵੀਜ਼ਾ ਲੱਗ ਜਾਏਗਾ, ਪੇਰੈਂਟਸ ਦਾ ਵੀਜ਼ਾ ਲੱਗ ਜਾਏਗਾ, ਸਟੱਡੀ ਤੋਂ ਬਾਅਦ ਵਰਕ ਪਰਮਿਟ ਵੀ ਹੈ, PR ਵੀ ਹੈਗੀ ਹੈ।
ਹੂੰ
PR ਤੋਂ ਬਾਅਦ ਤੁਸੀਂ ਇੱਧਰ ਉੱਧਰ ਕਿਤੇ ਵੀ ਮੂਵ ਹੋ ਸਕਦੇ ਹੋ।
ਹੂੰ
ਇਸ ਦੇ ਮੁਕਾਬਲੇ ਆਪਾਂ ਹੋਰ ਕੰਟਰੀਆਂ ਦੀ ਗੱਲ ਕਰੀਏ, UK ਦੇ ਵਿੱਚ PR ਨੂੰ 5 ਤੋਂ 6 ਸਾਲ ਲੱਗ ਜਾਂਦੇ ਆ, ਆਸਟ੍ਰੇਲੀਆ ਦੇ ਵਿੱਚ 8 ਤੋਂ 10 ਸਾਲ ਲੱਗਣਗੇ ਅਗਰ ਤੁਸੀਂ ਪ੍ਰੋਪਰ ਸਟੱਡੀ ਕਰੋਗੇ। ਫਿਰ ਉਸ ਤੋਂ ਬਾਅਦ TR ਹੈ, ਫਿਰ ਵਰਕ ਪਰਮਿਟ, ਮਤਲਬ ਸਾਰੀਆਂ ਚੀਜ਼ਾਂ ਨੂੰ ਇੰਕਲੂਡ ਕਰਦੇ ਆ ਤਾਂ ਐਂਡ 'ਤੇ ਜਾ ਕੇ PR ਆ ਜਾਂਦੀ ਹੈ।
ਹੂੰ
ਅਤੇ ਉਹਦੇ ਵਿੱਚ ਵੀ ਮਤਲਬ PR ਦਾ ਟਫ ਹੈ ਥੋੜ੍ਹਾ ਆਸਟ੍ਰੇਲੀਆ।
ਹੂੰ ਹੂੰ।
ਤੇ ਜੇ ਆਪਾਂ ਬੈਸਟ ਅੱਜ ਦੇ ਟਾਈਮ 'ਚ ਜਿਹਨੇ ਸੈਟਲ ਹੋਣਾ ਵੀ ਜਿਹਦੇ ਕੋਲ ਬੈਕਅਪ ਅੱਛਾ ਹੈਗਾ, ਤਾਂ ਉਹ ਕੈਨੇਡਾ ਹੀ ਚੂਜ਼ ਕਰੇ।
ਹੂੰ
ਅੱਛਾ, ਬਹੁਤ ਸਾਰੇ ਬੱਚੇ ਇੱਦਾਂ ਦੇ ਨੇ ਕਿ ਸਾਡੇ ਕੋਲ ਤਾਂ ਜੀ ਬੈਂਡ ਵੀ ਘੱਟ ਨੇ, ਸਾਡੇ ਕੋਲ ਖਰਚੇ ਵੀ ਜ਼ਿਆਦਾ ਨਹੀਂ ਹੈਗੇ, ਤਾਂ ਉਹਨਾਂ ਲਈ ਬੈਸਟ ਹੈਗਾ ਇਸ ਟਾਈਮ ਆਇਰਲੈਂਡ ਅਤੇ ਜਰਮਨੀ।
ਹੂੰ ਜਿਹਨੇ ਘੱਟ ਬੈਂਡ ਨੇ ਜਿਹਦੇ ਜਾਂ ਤੇ ਜਿਹਨੇ ਖਰਚਾ ਵੀ ਬਾਹਲਾ ਕਰਨਾ ਨਹੀਂ।
ਖਰਚਾ ਵੀ ਬਾਹਲਾ ਨਹੀਂ ਕਰਨਾ ਔਰ ਉਹਨਾਂ ਨੇ ਅਰਨਿੰਗ ਵੀ ਕਰਨੀ ਹੈ, ਵੀ ਕਮਾਈ ਵੀ ਕਰ ਲਈਏ, ਘਰੇ ਵੀ ਥੋੜ੍ਹਾ ਮੋਟਾ ਭੇਜ ਦਈਏ, ਆਪਣੇ ਫੀਸਾਂ ਵੀ ਕੱਢ ਲਈਏ, ਤਾਂ ਆਇਰਲੈਂਡ ਅਤੇ ਜਰਮਨੀ ਦੇ ਵਿੱਚ ਤੁਸੀਂ ਸਰਚ ਕਰੋ, ਮੇਰੀ ਕਹਿਣ 'ਤੇ ਨਾ ਜਾਇਓ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ, ਉੱਥੇ ਜੋਬਸ ਦੀਆਂ ਔਨਲਾਈਨ ਸਾਰਾ ਕੁਛ ਪਿਆ ਵਾ, ਪੜ੍ਹੇ ਲਿਖੇ ਹੋ, ਚੈੱਕ ਕਰੋ, ਫਿਰ ਤੁਸੀਂ ਵੀਜ਼ਾ ਅਪਲਾਈ ਕਰੋ ਔਰ ਵੀਜ਼ਾ ਸਕਸੈਸ ਰੇਟ 100% ਆ ਰਿਹਾ।
ਹੂੰ ਹੂੰ ਭੇਜ ਦਈਏ। ਹੂੰ ਹੂੰ ਹੂੰ
ਤਾਂ ਤੁਸੀਂ ਆਪਣਾ ਬਹੁਤ ਘੱਟ ਖਰਚ ਵਿੱਚ।
ਹੂੰ ਜਾ ਰਹੇ ਨੇ ਆਇਰਲੈਂਡ ਦੇ ਵਿੱਚ ਕਾਫੀ।
ਬਿਲਕੁਲ ਜਾ ਰਹੇ ਨੇ ਜੀ, ਸਾਡੇ ਜਿਹੜੇ ਬੱਚੇ ਨੇ ਅਪਲਾਈ ਕਰਨਾ, ਸਾਡੇ ਤੋਂ ਨੰਬਰ ਲੈ ਲਓ ਆ ਕੇ, ਤੁਸੀਂ ਇੱਕ ਵਾਰ ਫੋਨ ਤਾਂ ਕਰੋ ਉਹਨਾਂ ਨੂੰ।
ਹੂੰ
ਤਿੰਨ ਤਿੰਨ ਦਿਨਾਂ ਬਾਅਦ ਬੱਚੇ ਸਾਰੇ ਕੰਮ 'ਤੇ ਚੱਲ ਗਏ ਸੀਗੇ।
ਹੂੰ ਹੂੰ
ਤੋ ਜਿਹੜੇ ਬੱਚਿਆਂ ਨੇ ਘੱਟ ਖਰਚਾ ਕਰਨਾ, ਸਾਡੇ ਕੋਲ UK ਦੀਆਂ ਵੀ ਕਾਫੀ ਆਪਸ਼ਨਜ਼ ਹੈਗੀਆਂ ਜਿਹੜੇ ਘੱਟ ਖਰਚੇ ਵਾਲੀਆਂ ਹੈਗੀਆਂ ਨੇ, ਤਾਂ ਇੱਕ ਵਾਰ ਸਾਡੇ ਆਫਿਸ ਜ਼ਰੂਰ ਵਿਜ਼ਿਟ ਕਰੋ।
ਹੂੰ ਹੂੰ
ਜਿਨ੍ਹਾਂ ਬੱਚਿਆਂ ਨੇ ਘੱਟ ਖਰਚਾ ਕਰਨਾ ਹੈ ਜਾਂ ਉਹਨਾਂ ਦੇ ਬੈਂਡ ਪਰਸੈਂਟੇਜ ਘੱਟ ਹੈ, ਉਹਨਾਂ ਲਈ ਜਰਮਨੀ, ਆਇਰਲੈਂਡ ਅਤੇ UK best ਹੈਗੀਆਂ ਨੇ।
ਹੂੰ ਇੱਕ ਵਾਰ ਬਾਈ ਜੀ ਆਖਰੀ ਇੱਕ ਮੈਸੇਜ ਜਿਹੜਾ ਸਾਡੇ ਵਿਊਅਰ ਨੂੰ ਦੇਣਾ ਚਾਹੋ, ਕਿਉਂਕਿ ਬਹੁਤ ਸਾਰੇ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਜਦੋਂ ਦਾ ਐਕਟਿਵ ਹੋਇਆ ਤਾਂ ਹਰੇਕ ਕੰਟਰੀ ਨੂੰ ਲੈ ਕੇ ਵੱਖੋ ਵੱਖ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਵੈਸਟ ਦੇ ਵਿੱਚ ਬਹੁਤ ਮਹਿੰਗਾਈ ਹੋਈ ਪਈ ਹੈ, ਪੋਸਟ ਕੋਵਿਡ ਸਾਰਾ ਕੁਝ ਹੀ ਬਦਲ ਗਿਆ, ਜਿਵੇਂ ਆਪਣਾ ਕਲਾਈਮੇਟ ਚੇਂਜਸ ਆ ਗਏ, ਇਨਵਾਇਰਮੈਂਟ ਬਦਲ ਗਿਆ, ਉਵੇਂ ਹੀ ਜਿਹੜਾ ਵੈਸਟ ਸਾਰਾ ਬਦਲਿਆ ਪਿਆ, ਉੱਥੇ ਰਿਸੈਸ਼ਨ ਇੰਨਾ ਜ਼ਿਆਦਾ ਆਇਆ ਪਿਆ। ਜਿਵੇਂ ਕੈਨੇਡਾ ਦੀ ਗੱਲ ਕੀਤੀ, ਮਿਲੀਅਨ ਮਿਲੀਅਨ ਦੇ ਘਰ 2-2 ਮਿਲੀਅਨ ਦੇ ਹੋ ਗਏ ਆ।
ਦੋ ਹਾਂਜੀ।
ਤਾਂ ਲੋਕਾਂ ਨੇ ਇੱਥੋਂ ਤਾਂ ਕਰਜ਼ੇ ਲੈ ਕੇ ਜਾਂਦੇ ਨੇ, ਫਿਰ ਉੱਥੇ ਜਾ ਕੇ ਕੁਝ ਹੁੰਦਾ ਨਹੀਂਗਾ ਕਿਸੇ ਵੀ ਦੇਸ਼ ਦੇ ਵਿੱਚ। ਤਾਂ ਇੱਕ ਕੋਈ ਜਿਹੜੀ ਸਟੂਡੈਂਟ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਦੇਖਣ, ਕਿਹੜੇ ਕਿਹੜੇ ਪੈਰਾਮੀਟਰ ਨੂੰ ਧਿਆਨ 'ਚ ਰੱਖਣ, ਘਰਦਿਆਂ ਨੂੰ ਵੀ ਸੌਖੇ ਰੱਖਣ ਤੇ ਆਪ ਵੀ ਉੱਥੇ ਜਾ ਕੇ ਸੌਖੇ ਰਹਿਣ?
ਦੇਖੋ, ਸਟੂਡੈਂਟ ਨੂੰ ਮੇਰੀ ਤਾਂ ਇਹੀ ਅਪੀਲ ਹੈ ਕਿ ਜਦੋਂ ਤੁਸੀਂ ਕਿਸੇ ਵੀ ਏਜੰਟ ਕੋਲ ਵੀਜ਼ਾ ਅਪਲਾਈ ਕਰਦੇ ਹੋ, ਇੱਕ ਤਾਂ ਏਜੰਟ ਦੀ ਪ੍ਰੋਫਾਈਲ ਜ਼ਰੂਰ ਚੈੱਕ ਕਰਿਆ ਕਰਨ ਵੀ ਇਹਨੇ ਕੋਈ ਪਿੱਛੇ ਬੈਕਗਰਾਊਂਡ 'ਚ ਕਿੰਨੇ ਕੁ ਵੀਜ਼ੇ ਲਵਾਏ ਨੇ।
ਹੂੰ ਹੂੰ
ਸੈਕਿੰਡ, ਜਦੋਂ ਤੁਹਾਨੂੰ ਕੋਈ ਏਜੰਟ ਕੋਈ ਵੀ ਆਪਸ਼ਨ ਦਿੰਦਾ, ਤੁਸੀਂ ਉਹਨੂੰ ਗੂਗਲ ਜ਼ਰੂਰ ਕਰਿਆ ਕਰੋ। ਗੂਗਲ ਕਰਕੇ ਉਹਦੇ ਬਾਰੇ ਪੜ੍ਹਿਆ ਕਰੋ ਵੀ ਇਹਦਾ ਕੀ ਬੈਨੀਫਿਟਸ ਨੇ ਸਾਨੂੰ, ਕਿਹੜਾ ਕਾਲਜ ਹੈ, ਇਹ PSWP ਹੈਗਾ ਇਹਦੇ 'ਚ ਕਿ ਨਹੀਂ ਹੈਗਾ, ਅੱਗੇ ਵਰਕ ਪਰਮਿਟ ਸਾਨੂੰ ਮਿਲੂਗਾ ਕਿ ਨਹੀਂ ਮਿਲੂਗਾ, PR ਦੇ ਕੀ ਚਾਂਸਸ ਹੈਗੇ, ਇੱਥੇ ਵਰਕਸ ਦੀਆਂ ਕੀ, ਜਿਵੇਂ ਹੁਣ ਮੈਂ ਕਿਊਬਿਕ ਦੀ ਗੱਲ ਕੀਤੀ, ਕਿਊਬਿਕ ਦੇ ਵਿੱਚ ਤੁਸੀਂ ਸਰਚ ਕਰੋ ਵੀ ਇੱਥੇ ਕੀ ਜੋਬ ਪਲੇਸਮੈਂਟ ਕਿੰਨੀਆਂ ਕੁ ਹੈਗੀਆਂ ਨੇ, ਕੀ ਹੈਗਾ, ਉਸ ਤੋਂ ਬਾਅਦ ਤੁਸੀਂ ਵੀਜ਼ਾ ਅਪਲਾਈ ਕਰੋ।
ਹੂੰ ਹੂੰ ਹੂੰ
ਇੱਕ ਵਾਰ ਜਦੋਂ ਤੁਹਾਨੂੰ ਏਜੰਟ ਦੇ ਕਹਿਣ 'ਤੇ ਨਾ ਕਰੋ, ਕਿਉਂਕਿ ਉਹ ਟਾਈਮ ਨਿਕਲ ਗਿਆ ਕਿ ਜੋ ਆਇਆ ਚੱਲ ਗਏ, ਜੋ ਆਇਆ ਚੱਲ ਗਏ।
ਹੂੰ ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਹਰ ਇੱਕ ਪ੍ਰੋਵਿੰਸ ਦੇ ਆਪੋ ਆਪਣੇ ਰੂਲ ਨੇ। ਜੇ ਤੁਸੀਂ ਆਸਟ੍ਰੇਲੀਆ ਦੀ ਗੱਲ ਕਰੋ, ਉਹਨਾਂ ਦੇ ਆਪਣੇ ਰੂਲ ਨੇ, UK ਦੇ ਆਪਣੇ ਨੇ, ਅਗਰ ਕੈਨੇਡਾ ਦੇ, ਹਰ ਇੱਕ ਪ੍ਰੋਵਿੰਸ ਦੇ ਆਪਣੇ ਰੂਲ ਨੇ।
ਹੂੰ ਹੂੰ
ਤੋ ਇੱਕ ਵਾਰ ਜ਼ਰੂਰ ਧਿਆਨ ਨਾਲ, ਮੈਂ ਤਾਂ ਕਹੂੰਗਾ ਕਿ ਇੱਕ ਵਾਰ ਹੋਮਵਰਕ ਕਰਨ।
ਆਪ ਵੀ ਹੋਮਵਰਕ ਕਰਨ। ਹੂੰ
ਅੱਛਾ, ਸੈਕਿੰਡ, ਬੱਚਿਆਂ ਨੂੰ ਕੰਮ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਜਦੋਂ ਤੁਸੀਂ ਵੀਜ਼ਾ ਅਪਲਾਈ ਕਰਦੇ ਹੋ, 1.5 ਤੋਂ 2 ਮਹੀਨਾ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ ਕੇ ਜਾਣ ਇੱਥੋਂ।
ਜੇ ਕੋਈ ਪਲੰਬਰ ਹੈ, ਕੋਈ ਇਲੈਕਟ੍ਰੀਸ਼ਨ ਹੈ ਜਾਂ ਕੋਈ ਏਸੀ ਮਕੈਨਿਕ ਹੈ ਜਾਂ ਕੋਈ ਮੋਟਰ ਮਕੈਨਿਕ ਹੈ, 2 ਮਹੀਨੇ ਤੁਸੀਂ 3 ਮਹੀਨੇ ਜਦੋਂ ਤੱਕ ਵੀਜ਼ਾ ਨਹੀਂ ਆਉਂਦਾ ਜਾਂ ਤੁਸੀਂ ਜਾਂਦੇ ਨਹੀਂ, ਤਾਂ ਕੰਮ ਜ਼ਰੂਰ ਸਿੱਖ ਕੇ ਜਾਓ ਤਾਂ ਕਿ ਤੁਹਾਨੂੰ ਉੱਥੇ ਕੰਮ ਦੀ ਪ੍ਰੋਬਲਮ ਨਾ ਆਵੇ।
ਮਕੈਨੀਕਲ। ਹੂੰ ਹੂੰ
ਹੁਣ ਆਪਾਂ ਨੂੰ ਹੁਨਰ ਕੋਈ ਹੁੰਦਾ ਨਹੀਂ, ਆਪਾਂ ਕੋਈ ਕੰਮ ਆਪਾਂ ਨੂੰ ਆਉਂਦਾ ਨਹੀਂ ਹੈ, ਤਾਂ ਫਿਰ ਕੰਮ ਦੀ ਪ੍ਰੋਬਲਮ ਆ ਜਾਂਦੀ ਹੈ।
ਹੂੰ ਹੂੰ
ਤਾਂ ਜੇ ਤੁਹਾਨੂੰ ਕੋਈ ਮਾੜਾ ਮੋਟਾ ਹੁਨਰ ਹੈਗਾ, 2 ਮਹੀਨਿਆਂ ਦਾ ਤੁਸੀਂ ਕੰਮ ਸਿੱਖਿਆ, ਕੋਈ ਬਿਲਡਿੰਗਸ ਬਣ ਰਹੀਆਂ ਨੇ, ਤੁਸੀਂ ਉੱਥੇ ਮਾੜਾ ਮੋਟਾ ਕੰਮ ਕਰੋਗੇ ਤਾਂ 100% ਤੁਹਾਨੂੰ ਇਹ ਪ੍ਰੋਬਲਮ ਨਹੀਂ ਆਏਗੀ ਕੈਨੇਡਾ 'ਚ ਵੀ ਕੰਮ ਦੀ ਇੱਥੇ ਸਾਨੂੰ ਟੈਨਸ਼ਨ ਹੈ।
ਬਿਲਕੁਲ। ਹੂੰ
ਜਦੋਂ ਤੁਸੀਂ ਵੀਜ਼ਾ ਅਪਲਾਈ ਕਰਤਾ, ਕਿਸੇ ਨਾ ਕਿਸੇ ਲੋਕਲ ਆਪਣੇ ਕੋਲ ਸਾਰੇ ਸਾਧਨ ਹੁੰਦੇ ਆ ਕਿ ਹਰੇਕ ਸ਼ਹਿਰ ਦੇ ਨੇੜੇ ਤੇੜੇ ਕੋਈ ਨਾ ਕੋਈ ਵਧੀਆ ਮਕੈਨਿਕ ਬੈਠੇ ਨੇ, ਤੁਸੀਂ ਆਪਣਾ ਕੰਮ ਜ਼ਰੂਰ ਸਿੱਖ ਕੇ ਜਾਓ।
ਬਿਲਕੁਲ। ਹੂੰ ਹੂੰ
ਮੇਰਾ ਲਾਸਟ ਦੇ ਵਿੱਚ ਇਹੀ ਮੈਸੇਜ ਹੈ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਦਿਓ। ਅੱਜ ਦੇ ਟਾਈਮ ਦੇ ਵਿੱਚ ਕਿਤੇ ਵੀ ਪੈਸੇ ਫਸਾਉਣ ਦੀ ਜ਼ਰੂਰਤ ਨਹੀਂ ਹੈ।
ਹੂੰ ਹੂੰ
ਅਸੀਂ ਐਂਡ 'ਤੇ ਇਹੀ ਕਹੂੰਗਾ ਕਿ ਸਾਰੀਆਂ ਕੰਟਰੀਆਂ ਦੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਾਵਾਂਗੇ। ਕੈਨੇਡਾ ਅਪਲਾਈ ਕਰਨਾ, ਇੰਕਲੂਡਿੰਗ GIC, around 20 ਦੇ ਅਰਾਊਂਡ ਪੈਕੇਜ ਹੈਗਾ, ਇੱਕ ਸਾਲ ਦੀ ਫੀਸ ਵਿੱਚ ਇੰਕਲੂਡ ਹੈ, offer letter, charges, everything include ਹੈ ਅਗਰ ਤੁਸੀਂ ਕੈਨੇਡਾ ਦੀ ਗੱਲ ਕਰੋ।
ਹੂੰ
ਅਗਰ ਆਸਟ੍ਰੇਲੀਆ ਦੀ ਗੱਲ ਕਰੋ, ਉਹ ਵੀ ਲੈਵਲ 1 ਦੀ ਯੂਨੀਵਰਸਿਟੀ ਦਾ, ਜਿਹਦੇ ਫਾਈਲ ਅਸੀਂ ਉਹੀ ਲੈਣੀ ਹੈ ਕਿ ਜਿਹਦਾ ਅਸੀਂ ਵੀਜ਼ਾ ਲਵਾ ਸਕੀਏ।
ਹੂੰ
ਅਸੀਂ ਜਿਹੜਾ ਕੋਈ ਬੱਚਾ 23 ਪਾਸ ਆਊਟ ਹੈ ਜਾਂ ਆਰਟਸ ਦਾ ਬੱਚਾ ਹੈ ਜਾਂ ਉਹ ਸਟੇਟ ਬੋਰਡ ਦਾ ਬੱਚਾ ਹੈ, ਜਾਂ ਜਿੱਥੇ ਸਾਨੂੰ ਲੱਗਿਆ ਕਿ ਇਹਦਾ ਵੀਜ਼ਾ ਅਸੀਂ ਨਹੀਂ ਲਵਾ ਸਕਦੇ, ਅਸੀਂ ਉਹਨੂੰ ਸਿੱਧਾ ਨਾ ਕਰ ਦਾਂਗੇ ਤਾਂ ਕਿ ਹੋਰ ਕੰਟਰੀ 'ਚ ਉਹ ਬੱਚਾ ਅਪਲਾਈ ਕਰ ਸਕੇ।
ਹੂੰ ਹੂੰ ਉਹ ਨਹੀਂ ਲੈਣਾ। ਹੂੰ
ਹੋਰ ਆਪਸ਼ਨ 'ਚ ਆਇਰਲੈਂਡ ਦੀ ਹੋ ਗਈ, UK ਦੀ ਹੋ ਗਈ, ਜਰਮਨੀ ਦੀ ਹੋ ਗਈ, ਉੱਧਰ ਨੂੰ ਟਰਾਈ ਕਰ ਲੈਣ ਤਾਂ ਕਿ ਬੱਚੇ ਦਾ ਫਿਊਚਰ ਵੀ ਖਰਾਬ ਨਾ ਹੋਵੇ, ਪੈਸਾ ਵੀ ਖਰਾਬ ਨਾ ਹੋਵੇ, ਟਾਈਮ ਵੀ ਖਰਾਬ ਨਾ ਹੋਵੇ।
ਹੂੰ ਉੱਧਰ ਟਰਾਈ ਕਰ ਲਏ। ਹੂੰ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।